ਅੱਜ ਹਿੰਦੂ ਪਰਿਵਾਰਾਂ ਵਿੱਚੋਂ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਹੈ ਹਿੰਦੂ ਸਮਾਜ ਉੱਤੇ ਦਿਨ ਪ੍ਰਤੀ ਦਿਨ ਜੋ ਅਤਿਆਚਾਰ ਮਹਿਲਾਵਾਂ ਉੱਤੇ ਮਾਸੂਮ ਬੱਚਿਆਂ ਉੱਤੇ ਔਰ ਹਿੰਦੂ ਭਰਾਵਾਂ ਉੱਤੇ ਹੋ ਰਿਹਾ ਸਦੀਆਂ ਤੋਂ ਦੇਖਦੇ ਆ ਰਹੇ ਹਾਂ ਕਿ ਹਿੰਦੂ ਸਮਾਜ ਨੂੰ ਦਬਾਇਆ ਜਾ ਰਿਹਾ ਔਰ ਜੋ ਬੰਗਲਾਦੇਸ਼ ਦੇ ਵਿੱਚ ਤਰਾਸਦੀ ਹੋਈ ਹੈ ਦਾ ਕਤਲ ਹੋਏ ਨੇ ਇਸ ਦਾ ਜਵਾਬ ਦੇਣਗੇ ਅੱਜ ਬਟਾਲਾ ਦਾ ਇਹ Hindu Jagran Manch ਵੱਲੋਂ ਇਹ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਬਟਾਲਾ ਦੇ ਸਾਰੇ ਸੰਗਠਨਾਂ Hindu Jagran Manch ਦੇ ਝੰਡੇ ਥੱਲੇ ਅੱਜ ਵੱਧ ਚੜ ਕੇ ਹਿੱਸਾ ਲਿਆ ਔਰ ਉੱਥੇ SDM ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਔਰ ਸਾਰੇ ਸੰਗਠਨਾਂ ਵੱਲੋਂ ਇੱਕ ਮੈਮੋਰੰਡਮ ਉਹਨਾਂ ਨੂੰ ਦਿੱਤਾ ਗਿਆ ਜੋ ਸਰਕਾਰ ਜਾਗੇ ਔਰ ਜੋ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਹੇ ਉਹਨਾਂ ਨੂੰ ਫਲ ਪੈਸੇ ਜੋ ਮੈਮੋਰੰਡਮ ਦੇਣਾ ਸੀ ਐਸ ਡੀ ਐਮ ਸਾਹਿਬ ਨੂੰ ਦੇਣਾ ਸੀ ਉਹ ਅੱਜ ਬਾਹਰ ਸੀਖਤੇ ਤੇ ਤਹਿਸੀਲਦਾਰ ਸਾਹਿਬ ਨੇ ਮੈਮੋਰੰਡਮ ਲਿਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਬਹੁਤ ਜਲ ਇਹ ਮੈਮੋਰੰਡਮ ਉੱਪਰ ਭੇਜ ਦਿੱਤਾ ਜਾਵੇ ਮੈਮੋਰੰਡਮ ਜਿਹੜਾ ਜਿਹੜਾ ਅੱਜ ਦਾ ਮੈਮੋਰੰਡਮ ਜਿਹੜਾ ਹੈ ਦੇ ਪ੍ਰਧਾਨ ਬਣਨੇ ਨੇ ਦੀਰਜ ਕੁੰਤਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣਨੇ ਨੇ ਰਮੇਸ਼ ਜੀ ਨੇ ਪੂਰੇ ਸੰਗਠਨ ਨੂੰ ਸਾਥੀ ਲੈ ਕੇ ਪੂਰੇ ਸਮਾਜ ਨੂੰ Hindu ਸਮਾਜ ਨੂੰ ਇਕੱਠਾ ਕਰਕੇ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਸਮਾਜ ਨਾਲ ਹੋਇਆ ਵਾ ਸਾਡੀਆਂ ਮਾਤਾ ਪਿਤਾ ਦਾ ਬਲਤਕਾਰ ਹੋਇਆ ਬੱਚਿਆਂ ਦਾ ਕਤਲੇਆਮ ਹੋਇਆ ਉੱਥੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੀ ਨਾਗਰਿਕਤਾ ਖੋਈ ਜਾ ਰਹੀ ਹੈ ਇਹ ਸਾਰੀ ਚੀਜ਼ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਇੱਕ ਅਖਰੋਸ ਸੀ ਰੋਸ ਸੀ ਉਸ ਰੋਸ ਨੂੰ ਲੈ ਕੇ ਇੱਕ ਸਾਂਝੇ ਰੂਪ ਚ ਸਾਰੀ ਕਮੇਟੀ ਬਣੀ ਔਰ ਕਮੇਟੀ ਨੇ ਇਹਦਾ ਫੈਸਲਾ ਕੀਤਾ ਵੀ ਅੱਜ ਅਸੀਂ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੈਮੋਰੰਡਮ ਦੇਣਾ ਹੈ ਵੀ ਜਿਹੜੇ ਸਾਡੇ ਹਿੰਦੂ ਭਰਾ ਪੂਰੇ ਹਿੰਦੂ ਪਰਿਵਾਰ ਬੰਗਲਾਦੇਸ਼ 'ਚ ਰਹਿ ਰਹੇ ਨੇ ਉਹਨਾਂ ਨੂੰ ਸੁਰੱਖਿਆ ਮਿਲ ਸਕੇ ਔਰ ਠੀਕ ਤਰੀਕੇ ਉੱਥੇ ਰਹਿ ਔਰ ਬਾਰਾ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਕਰੇ ਕਿਉਂਕਿ ਸਾਡੇ ਸਮਾਜ ਉਤੇ ਸੁਰੱਖਿਤ ਨਹੀਂ ਹੈ ਉਹ ਪੂਰਾ ਤੇ ਪੂਰਾ ਮੈਮੋਰੰਡਮ ਜਿਹੜਾ ਵਾ ਉਹ ਅਸੀਂ ਆਪਣਾ ਪੂਰੀ ਟੀਮ ਦੇ ਪਰਮਜੀਤ ਜੀ ਦੀ ਰਜੀਦੀ ਨੇਤਤਵ ਚੋਂ ਅਪ ਦਿੱਤਾ ਵਾ ਉਹ ਮੈਮੋਰੰਡਮ ਜਿਹੜਾ ਵਾ ਤੁਹਾਨੂੰ ਪਹੁੰਚਾ ਦਾਂਗੇ ਉਹ ਚ ਸੀਨੀਅਰ ਸਾਡੀਆਂ ਡਿਮਾਂਡਸ ਨੇ ਉਹ ਸਾਡੀਆਂ ਡਿਮਾਂਡਸ ਸਾਡੀਆਂ ਲਿਖੀਆਂ ਦੀਆਂ ਵਾ ਔਰ ਅਸੀਂ ਮੰਗ ਕਰਨੇ ਆ ਤਹਿਸੀਲਦਾਰ ਸਾਹਿਬ ਅੱਗੇ ਭਈਆ ਜਿਹੜਾ ਮੈਮੋਰੰਡਮ ਹੈ ਇਹਨੂੰ ਜਲਦੀ ਜਲਦੀ ਜਿਹੜਾ ਵੀ ਇਹਨਾਂ ਦਾ ਐਡਮਿਨਿਸਟ੍ਰੇਟਿਵ ਮਾਧਿਅਮ ਹੁੰਦਾ ਵਾ ਇਹ ਜਲਦੀ ਜਲਦੀ ਆਪਣੇ ਰਾਸ਼ਟਰਪਤੀ ਤੱਕ ਪਹੁੰਚਾਣ ਤਾਂ ਕਿ ਬਜਰੰਗਦਲ ਸਮਾਜਿਕ ਧਾਰਮਿਕ ਜਥੇਬੰਦੀਆਂ ਸਮੂਹ ਦੁਕਾਨਦਾਰ ਐਸੋਸੀਏਸ਼ਨ ਐਨ ਜੀਓਜ਼ ਔਰ ਜਿਹੜੀਆਂ ਮੈਡੀਕਲ ਐਸੋਸੀਏਸ਼ਨਾਂ ਔਰ ਸਾਰਾ ਹੀ ਬਟਾਲਾ ਅੱਜ ਲਗਭਗ 2 ਘੰਟੇ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀਆਂ ਨੇ ਔਰ ਇਸ ਰੋਸ਼ਪਰਜਨ ਦੇ ਵਿੱਚ ਸਾਰੀ ਜਿਹੜਾ ਬਟਾਲਾ ਵਾ ਉਹ ਮੁਹਮਾ ਕੇ ਸੈਂਕੜੇ ਕਾਰਜਕਰਤਾ ਜਿਹੜੇ ਉਹ ਪਹੁੰਚੇ ਆ ਕਿੰਦਰ ਸਰਕਾਰ ਤੋਂ ਕੀ ਮੰਗਤੋਂ ਔਰ ਉਹ ਕਿਸ ਵਾਸਤੇ ਘਟਿਆ ਜੀ ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਤਰਾਸਦੀ ਹੋਈ ਆ ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ ਔਰ ਹਿੰਦੂਆਂ ਦੇ ਨਾਲ ਜਿਹੜੇ ਬੱਚਿਆਂ ਨਾਲ ਰੇਪ ਹੋਏ ਨੇ ਉਸ ਸਬੰਧ ਵਿੱਚ ਇੱਕ ਐਸਡੀਐਮ ਤੋਂ ਮੈਮੋਰੰਡਮ ਦੇਣ ਜਾ ਰਹੇ ਆ ਕਿ ਇਹ ਜਿਹੜੀ ਆਵਾਜ਼ ਆ ਵੱਧ ਤੋਂ ਵੱਧ ਜਿਹੜੀ ਆ ਉੱਪਰ ਤੱਕ ਪਹੁੰਚਾਈ ਜਾਏ ਔਰ ਜਿਹੜੇ ਸਾਡੇ ਭੈਣ ਭਰਾ ਉੱਥੇ ਅਲਪसंख्यक ਹਿੰਦੂ ਜਿਹੜੇ ਬੈਠੇ ਆ ਉਹਨਾਂ ਦੀ ਜਿਹੜੀ ਮਤ ਕੀਤੀ ਜਾਏ ਅੱਜ ਵੀ ਇਹਨਾਂ ਮੈਮੋਰੰਡਮ ਦੇਣ ਆਏ ਹੋ ਕਿਹੜੇ ਕਿਹੜੇ ਸੰਗਠਨਾਂ ਵੱਲੋਂ ਬੀਨ ਆਏ ਜੀ ਮੈਂ ਕਹਾਂ ਜੀ ਹੋਮ ਮਾ ਕੇ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਜਗਰਾਤਾ ਕਮੇਟੀਆਂ ਕੀਰਤਨ ਮੰਡਲੀਆਂ ਜਿੰਨਾ ਵੀ ਮੰਦਰ ਕਮੇਟੀਆਂ ਨੇ ਜਿੰਨਾ ਵੀ ਬਟਾਲਾ ਵਾ ਮੈਨੂੰ ਲੱਗਦਾ ਕਿ ਬਟਾਲੇ ਦਾ ਕੋਈ ਵੀ ਜਿਹੜਾ ਵਸਿੰਦਾ ਵਾ ਕੋਈ ਵੀ ਜਿਹੜਾ ਆਦਮੀ ਆ ਆਪਣੇ ਘਰ ਚ ਰੁਕਿਆ ਨਹੀਂ ਸਾਰੇ ਹੀ ਕਾਰਜਕਰਤਾ ਇੱਥੇ ਜਿਹੜੇ ਇਕੱਠੇ ਹੋਏ ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ ਹਿੰਦੂ ਸੰਗਠਨ ਆਏ ਸੀ ਉਹਨਾਂ ਦਾ ਮੈਮੋਰੰਡਮ ਅਸੀਂ ਐਕਸੈਪਟ ਕਰ ਲਿਆ ਤੇ ਦੂਜਾ ਇਹ ਸਜੀਵ ਉਹ ਰੈਸਿਡੈਂਟ ਸਾਹਿਬ ਨੇ ਆਉਣਾ ਸੀ ਪਰ ਉਸ ਮੀਟਿੰਗ ਕਰਕੇ ਉਹਨੂੰ ਉੱਥੇ ਜਾਣਾ ਪੈ ਗਿਆ ਉਹਨਾਂ ਨੇ ਮੇਰੇ ਡਿਊਟੀ ਲਈ ਆ ਤੇ ਮੈਮੋਰੈਂਡਮ ਅਸੀਂ ਪ੍ਰਾਪਤ ਕਰ ਲਿਆ ਹੈ ਤੇ ਮੈਮੋਰੈਂਡਮ ਦਾ ਜਿਹੜਾ ਪੂਰਾ ਹੈਗਾ ਸਾਰਾ ਇਹ ਐਜੰਡਾ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਨੂੰ ਪਹੁੰਚ ਜਾਊਗਾ ਤੇ ਜੋ ਵੀ ਇਹਨਾਂ ਦੀਆਂ ਆਪਣਾ ਅਟੈਕ ਹੋਇਆ ਬੰਗਲਾਦੇਸ਼ ਦੇ ਵਿੱਚ ਉਹਦੀ ਪੁਰਜਰ ਅਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚੇਗੀ